ਮੈਂ ਬਹੁਤ ਹੀ ਸਤਿਕਾਰ ਦੇ ਨਾਲ, ਜਿਨ੍ਹਾਂ ਦੇ ਇੰਸਟੀਚਿਊਟ 'ਚ ਅਸੀਂ ਬੈਠੇ ਹਾਂ, ਸਰਦਾਰ ਚਰਨਜੀਤ ਸਿੰਘ ਵਿਸ਼ਵਕਰਮਾ, ਚੇਅਰਮੈਨ ਆਈਐਮਸੀ, ਮੰਚ ਤੇ ਆ ਕੇ ਤੁਹਾਨੂੰ ਫਾਰਮਲ ਜੀ ਆਇਆਂ ਕਹਿਣਗੇ। ਵਿਸ਼ਵ ਸ਼੍ਰੀ ਚਰਨਜੀਤ ਜੀ।
ਮੈਂ ਆਈ ਆਈਐਮਸੀ ਵੱਲੋਂ ਸਰ, ਸਾਡੇ ਹਰਜੋਤ ਸਿੰਘ ਬੈਂਸ ਜੀ, ਕਿ ਸਾਡੇ ਸਾਨੀ ਸਾਹਿਬ, ਤਰਨਪ੍ਰੀਤ ਸੌਂਦ ਜੀ, ਕੁਲਵੰਤ ਸਿੰਘ ਸਿੱਧੂ ਸਾਹਿਬ, ਅਰੋੜਾ ਸਾਹਿਬ, ਹੋਰ ਵੀ ਸਾਰੇ ਜਿਹੜੇ ਰਿਸਪੈਕਟਡ ਮੈਮ ਬੈਠੇ ਆ, ਅਸੀਂ ਆਈਐਮਸੀ ਵੱਲੋਂ ਆਉਣ ਤੇ ਇੱਥੇ ਤੁਹਾਡਾ welcome ਕਰਦੇ ਹਾਂ ਸਰ। ਤੁਹਾਨੂੰ ਯਾਦ ਹੋਊਗਾ ਸਰ, ਇੱਕ ਮੀਟਿੰਗ ਆਪਾਂ ਕੀਤੀ ਸੀ ਢਾਈ ਸਾਲ ਪਹਿਲਾਂ, ਜਦੋਂ ਤੁਸੀਂ ਫਸਟ ਮੀਟਿੰਗ ਇੰਡਸਟਰੀ ਨਾਲ ਚੰਡੀਗੜ੍ਹ ਵਿੱਚ ਕੀਤੀ ਸੀ। ਉਦੋਂ ਤੁਸੀਂ ਇੱਕ ਸੁਪਨਾ ਪਾਲਿਆ ਸੀਗਾ, ਸਾਨੀ ਸਾਹਿਬ ਉਦੋਂ ਨਾਲ ਸੀਗੇ ਇੰਡਸਟਰੀ ਦੇ ਨਾਲ। ਉਦੋਂ ਕਿਹਾ ਸੀ ਵੀ ਆਪਾਂ ਆਈਟੀਆਈ ਨੂੰ ਆਈਆਈਟੀ ਕਰਨਾ ਵਾ। ਸਰ, ਅੱਜ ਉਹ ਦਿਨ ਭਾਗਾਂ ਨਾਲ ਆ ਗਿਆ, ਜਿਹੜਾ ਦਿਨ ਦੇ ਤੁਸੀਂ ਆਪਣੇ ਮੂੰਹ ਚੋਂ ਵਰਡ ਕੱਢੇ ਸੀ, ਅੱਜ ਸਾਰੇ ਪੂਰੇ ਹੋ ਗਏ ਆ ਜੀ। ਸੋ ਤੁਹਾਡੇ ਇੱਥੇ ਆਉਣ ਤੇ, ਕਿਉਂਕਿ ਇਹ ਉੱਨੀ ਸੌ ਬਾਹਠ ਦੇ ਵਿੱਚ ਇਹ ਅਦਾਰਾ ਚੱਲ ਰਿਹਾ ਜੀ, ਇਹ ਸਾਰੀ ਜਿਹੜੀ ਲੋਕਲ ਇੰਡਸਟਰੀ ਹੈ ਇੱਥੇ ਇੱਥੇ ਹੀ ਬੈਠੀ ਹੈ, ਜਿਹਨੂੰ ਆਪਾਂ ਮਿਕਸਡ ਏਰੀਆ ਜਾਂ ਹੋਰ ਇੰਡਸਟਰੀ ਏਰੀਆ ਕਹਿੰਦੇ ਆ ਜੀ। ਬੜਾ ਪੁਰਾਣਾ ਵਾ। ਇੱਥੇ ਹੀ ਆਈਟੀਆਈ, ਇੱਥੇ ਏਟੀਆਈ ਹੈ, ਇੱਥੇ ਜੀਐਨਈ ਕਾਲਜ ਆਹੀ ਰੋਡ ਦੇ ਉੱਪਰ ਜੀ। ਸੋ ਇੱਥੇ ਜਿਹੜੀ ਨਵੀਂ ਨਵੀਂ ਟੈਕਨੋਲੋਜੀ ਤੁਸੀਂ ਹੁਣ ਦੇਖੀ ਹੈ, ਜਿੱਦਾਂ ਰੋਬੋਟਿਕ ਟੈਕਨੋਲੋਜੀ ਹੈ, ਰੋਬੋਟਿਕ ਟੈਕਨੋਲੋਜੀ, ਕਿਉਂਕਿ ਚਾਈਨਾ ਬਹੁਤ ਅੱਗੇ ਨਿਕਲ ਗਿਆ ਸਾਈਕਲ ਇੰਡਸਟਰੀ ਵਿੱਚ, ਫਰੇਮ ਬਣਾਉਣ ਦੇ ਵਿੱਚ। ਫਰੇਮ ਉਹ ਤਕਰੀਬਨ ਤੀਹ ਤੋਂ ਬੱਤੀ ਕਰੋੜ ਸਾਈਕਲ ਬਣਾਉਂਦਾ ਵਾ, ਅਸੀਂ ਦੋ ਢਾਈ ਕਰੋੜ ਸਾਈਕਲ ਹੀ ਬਣਾਉਂਦੇ ਆ, ਡਿਊ ਟੂ ਸਾਡੇ ਕੋਲ ਟੈਕਨੋਲੋਜੀ ਨਹੀਂ ਸੀ। ਹੁਣ ਸਾਡੇ ਲੁਧਿਆਣੇ ਦੇ ਵਿੱਚ ਰੋਬੋਟਿਕ ਦੀ ਟੈਕਨੋਲੋਜੀ ਆ ਗਈ ਆ, ਉਹਦੀ ਐਫੀਸ਼ੀਐਂਸੀ ਬਹੁਤ ਜ਼ਿਆਦਾ ਵਾ। ਸੋ ਮਾਨ ਸਾਹਿਬ, ਅਸੀਂ ਤੁਹਾਡਾ ਬਹੁਤ thanks ਕਰਦੇ ਹਾਂ ਵੀ ਤੁਸੀਂ ਆਈਟੀਆਈ ਨੂੰ ਆਈਆਈਟੀ ਬਣਾਤਾ, ਔਰ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਸਾਡੇ ਦਾ ਸਾਥ ਦਿੰਦੇ ਰਹੋਗੇ। Thank you very much ਜੀ।